ਗੁਰਬਾਣੀ ਦੇ ਇਹਨਾਂ ਬੋਲਾਂ ਨੂੰ ਦਿਲੋਂ ਵਿਚਾਰੀਏ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਵਿਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਬੜੇ ਗੌਰ ਨਾਲ ਦੇਖਣਾ, ਅੱਜ ਦਾ ਸਮਾਜ ਅੰਦਰੋਂ ਤਪਿਆ ਹੋਇਆ ਹੈ, ਬਹੁਤ ਤਪਸ ਹੈ। ਕਾਰਨ ਜਿਸ ਤਰ੍ਹਾਂ ਗੱਡੀ ਦੇ ਵਿੱਚ ਸਿਰਫ ਤੇਲ ਹੀ ਤੇਲ ਹੋਵੇ, ਤੇਲ ਨਾਲ ਅੱਗ ਹੀ ਮੱਚਦੀ ਹੈ, ਰੈਡੀਏਟਰ 'ਚ ਪਾਣੀ ਨਹੀਂ ਹੈਗਾ। ਇਸੇ ਤਰ੍ਹਾਂ ਲੋਕਾਂ ਦੇ ਜੀਵਨ ਦੇ ਵਿੱਚ ਤਪਸ ਬਹੁਤ ਹੈ, ਤਪਸੀ ਹੈ, ਅੱਗ ਹੀ ਅੱਗ ਹੈ, ਗੁਰਬਾਣੀ ਦਾ ਜਲ ਨਹੀਂ ਹੈ। ਗੁਰਬਾਣੀ ਤੋਂ ਬਿਨਾਂ ਮਨ ਤਪਸੀ ਰਵੇਗਾ, ਤਮਸੀ ਰਵੇਗਾ, ਉਬਲਿਆ ਰਵੇਗਾ, ਅੱਗ ਨਾਲ ਸੜਿਆ ਹੋਇਆ ਜਿਵੇਂ। ਤੋ ਮਹਾਰਾਜ ਜੀ ਦੇ ਬੋਲ ਹਮੇਸ਼ਾ ਹੀ ਅੰਦਰਲੀ ਦੁਨੀਆ ਨੂੰ ਦੇਖਦੇ ਹੋਏ ਸਦਾ ਸੱਚ ਢੁਕਦੇ ਨੇ। ਮਨ ਨੂੰ ਸ਼ਾਂਤ ਕਰਨ ਦਾ ਕੋਈ ਵੀ ਉਪਰਾਲਾ ਨਹੀਂ ਕੀਤਾ ਜਾ ਰਿਹਾ। ਆਓ ਗੁਰਬਾਣੀ ਕਿਸੇ ਵੀ ਰੂਪ ਦੇ ਵਿੱਚ ਕਿਸੇ ਵੀ ਧਰਮ ਨਾਲ ਜੁੜੇ ਹਾਂ, ਉਸ ਦੀ ਮਹਿਮਾ ਨਾਲ ਜੁੜੀਏ।